ਹਾਂਜੀ ਦੋਸਤੋ, ਮੈਂ ਪ੍ਰਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਕਿ ਵੱਡੀ ਅਪਡੇਟ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਵੀ ਕਿਹੜੇ-ਕਿਹੜੇ ਪਲੇਅਰ ਕਿਹੜੇ-ਕਿਹੜੇ ਕਬੱਡੀ ਕੱਪ ਤੇ ਖੇਡ ਰਹੇ ਹਨ ਤੇ ਕਿਹੜੀਆਂ-ਕਿਹੜੀਆਂ ਟੀਮਾਂ ਵਿੱਚ ਖੇਡ ਰਹੇ ਹਨ। ਜੇ ਤੁਸੀਂ ਆਪਣੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਨੀਚੇ ਆ ਰਹੇ ਰੈੱਡ ਕਲਰ ਦੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਤੁਸੀਂ ਆਪਣਾ YouTube channel subscribe ਕਰ ਸਕਦੇ ਹੋ, ਕਿਉਂਕਿ ਅਸੀਂ ਕਬੱਡੀਆਂ ਰਿਲੇਟਡ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਚੰਗੀ ਲੱਗਣ ਤੇ ਸ਼ੇਅਰ ਜ਼ਰੂਰ ਕਰਨਾ। ਹਾਂਜੀ ਦੋਸਤੋ, ਇਹ ਕਬੱਡੀ ਕੱਪ ਪਿੰਡ ਕਾਂਗਾ ਖੁਰਦ, ਜ਼ਿਲ੍ਹਾ ਫਾਜ਼ਿਲਕਾ ਵਿੱਚ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ, ਜਿਹਦਾ ਪਹਿਲਾ ਇਨਾਮ ਇਕਾਹਠ ਹਜ਼ਾਰ ਰੁਪਏ, ਦੂਸਰਾ ਇਨਾਮ ਇਕਤਾਲੀ ਹਜ਼ਾਰ ਰੁਪਏ, ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਨਵੇਂ ਮੋਟਰਸਾਈਕਲ ਦਿੱਤੇ ਜਾਣਗੇ। ਤੇ ਨਾਲ ਹੀ ਦੋਸਤੋ, ਇਸ ਕਬੱਡੀ ਕੱਪ ਦਾ ਲਾਈਵ ਕਬੱਡੀ ਜੰਕਸ਼ਨ ਦੇ ਆਫੀਸ਼ੀਅਲ YouTube channel ਉੱਤੇ ਲਾਈਵ ਚਲਾਇਆ ਜਾਵੇਗਾ। ਤੇ ਨਾਲ ਹੀ ਦੋਸਤੋ, ਇੱਥੇ ਟੀਮ ਬਣਦੀ ਆ ਕਾਂਗੇ ਦੀ, ਜਿਹਦੇ ਵਿੱਚ ਗੁਰਵਿੰਦਰ ਕਾਂਗਾ, ਰਾਜੂ ਕਾਂਗਾ, ਨੀਟਾ ਕਾਂਗਾ ਤੇ ਮੰਨਾ ਲਾਲਪੁਰੀਆ, ਰਾਜਾ ਪੱਧਰੀ ਤੇ ਜੱਗਾ ਅਲਗੋਂ ਕੋਠੀ ਦੇ ਪਲੇਅਰ ਇਸ ਕਬੱਡੀ ਕੱਪ ਤੇ ਕਾਂਗਾ ਦੀ ਟੀਮ ਵਿੱਚ ਖੇਡਣਗੇ। ਤੇ ਨਾਲ ਹੀ ਦੋਸਤੋ, ਇਹ ਕਬੱਡੀ ਕੱਪ ਤੀਜਾ ਸ਼ਾਨਦਾਰ ਕਬੱਡੀ ਕੱਪ ਹੈ ਜੋ ਕਿ ਪਿੰਡ ਖਡੂਰ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਕਬੱਡੀ ਆਲ ਓਪਨ ਦੇ ਮੈਚ ਕਰਵਾਏ ਜਾਣਗੇ, ਜਿਨ੍ਹਾਂ ਵਿੱਚ ਛੇ ਅੰਤਰਰਾਸ਼ਟਰੀ ਕਲੱਬਾਂ ਭਾਗ ਲੈਣਗੀਆਂ। ਤੇ ਨਾਲ ਹੀ ਦੋਸਤੋ, ਇੱਥੇ ਪਹਿਲਾ ਇਨਾਮ ਡੇਢ ਲੱਖ ਰੁਪਏ, ਦੂਸਰਾ ਇਨਾਮ ਇੱਕ ਲੱਖ ਰੁਪਏ, ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਨਾਲ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਇਸ ਕਬੱਡੀ ਕੱਪ ਤੇ ਪਹੁੰਚਣ ਵਾਲੀਆਂ ਟੀਮਾਂ ਬੇਆ ਪਲੰਟੀ ਆਫ ਨਿਊਜ਼ੀਲੈਂਡ, ਖਡੂਰ ਸਾਹਿਬ, ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਤੇ ਘਰਿਆਲੇ ਦੀ ਟੀਮ ਭੋਲੇਵਾਲ ਤੇ ਗੁਰਦਾਸਪੁਰ ਲਾਇਨਜ਼, ਇਹ ਛੇ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਤੇ ਨਾਲ ਹੀ ਦੋਸਤੋ, ਖਡੂਰ ਸਾਹਿਬ ਦੀ ਟੀਮ ਦੇ ਵਿੱਚ ਅੰਬਾਸੁਰ ਸਿੰਘ, ਸ਼ੀਲੂ ਬਾਹੂ ਅਕਬਰਪੁਰ, ਸੁਮਿਤ ਸ਼ਿਵਾ ਤੇ ਰਵੀ ਦਿਉਰਾ ਵਰਗੇ ਪਲੇਅਰ ਖੇਡਣਗੇ, ਜੋ ਖਡੂਰ ਸਾਹਿਬ ਦੇ ਕਬੱਡੀ ਕੱਪ ਤੇ ਖੇਡਣਗੇ। ਤੇ ਨਾਲ ਹੀ ਦੋਸਤੋ, ਇਹ ਕਬੱਡੀ ਕੱਪ ਪਿੰਡ ਸੁਧਾਰ ਪੱਤੀ ਧਾਲੀਵਾਲ ਵਿਖੇ ਕਰਵਾਇਆ ਜਾਵੇਗਾ, ਜਿੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ, ਜਿਨ੍ਹਾਂ ਦਾ ਪਹਿਲਾ ਇਨਾਮ ਇੱਕ ਲੱਖ ਰੁਪਏ, ਦੂਸਰਾ ਇਨਾਮ ਪਚੱਤਰ ਹਜ਼ਾਰ ਰੁਪਇਆ, ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਮੋਡੀਫਾਈ ਉਨਾਹਠ ਗਿਆਰਾਂ ਟਰੈਕਟਰ ਦਿੱਤੇ ਜਾਣਗੇ। ਤੇ ਨਾਲ ਹੀ ਦੋਸਤੋ, ਇੱਥੇ ਪਹੁੰਚਣ ਵਾਲੀਆਂ ਟੀਮਾਂ। ਤੇ ਨਾਲ ਹੀ ਦੋਸਤੋ, ਟੂਸਿਆਂ ਦੀ ਟੀਮ ਵਿੱਚ ਰਵੀ ਬੁਰਜ ਲਿੱਤਰਾਂ, ਜੱਟ ਲਾਟੋਂ, ਚਮਕੌਰ ਪੀਡਲ ਤੇ ਰਵੀ ਟੂਸੇ ਵਰਗੇ ਪਲੇਅਰ ਖੇਡਣਗੇ, ਜੋ ਸੁਧਾਰ ਕਬੱਡੀ ਕੱਪ ਤੇ ਖੇਡਣਗੇ। ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੱਲਦੀ ਵੀਡੀਓ ਨੂੰ ਲਾਈਕ ਕਰਨਾ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।